ਉਸ ਬੰਦੇ ਦਾ ਜਿਉਣਾ ਕੀ ਜੱਗ ਉੱਤੇ, ਜਿਸ ਬੰਦੇ ਵਿੱਚ ਅਣਖ ਤੇ ਆਣ ਹੈ ਨਹੀਂ। ਝੂਠੀ ਸ਼ੋਹਰਤ ਦਾ ਤਾਜ ਜੋ ਬੰਨ੍ਹਦੇ ਨੇ, ਉਹ ਅੱਜ ਵੀ ਕੱਲ੍ਹ ਵੀ ਸ਼ਾਨ ਹੈ ਨਹੀਂ। ਉਸ ਘਰ ਨੂੰ ਚੋਰ ਹੈ ਲੁੱਟ ਲੈਂਦੇ, ਜਿਹਦੇ ਦਰ ਦੇ ਉੱਤੇ ਦਰਬਾਨ ਹੈ ਨਹੀਂ। ਉਸ ਧਨ ਕਮਾਏ ਦਾ ਕੀ ਫਾਇਦਾ, ਜਿਸ ਧਨ ਚੋਂ ਕੀਤਾ ਦਾਨ ਹੈ ਨਹੀਂ। ਇਹ ਕਲਬੂਤ ਹੈ ਮਿੱਟੀ ਦੀ ਇੱਕ ਢੇਰੀ, ਜੇ ਇਸ ਦੇ ਵਿੱਚ ਪ੍ਰਾਣ ਹੈ ਨਹੀਂ। ਉਸ ਰਾਗ ਨੂੰ ਸੁਣ ਕੇ ਕੀ ਕਰਨਾ, ਜਿਸ ਰਾਗ 'ਚ ਮਹਿਕਦੀ ਤਾਨ ਹੈ ਨਹੀਂ। ਉਸ ਭਰੀ ਸੁਰਾਹੀ ਦਾ ਕੀ ਫਾਇਦਾ, ਜਿਸ ਦੇ ਲਾਗੇ ਕੋਈ ਖਾਲੀ ਜਾਮ ਹੈ ਨਹੀਂ। ਉਸ ਰਾਜੇ ਦਾ ਕੌਡੀ ਮੁੱਲ ਨਹੀਂ, ਜਿਸ ਰਾਜੇ ਦੇ ਪਿੱਛੇ ਅਵਾਮ ਹੈ ਨਹੀਂ। ਭਾਵੇਂ ਲੱਖ ਤੂੰ ਕਰ ਲੈ ਪਾਠ ਪੂਜਾ, ਬਿਨਾਂ ਅਮਲੋਂ ਉੱਥੇ ਪ੍ਰਵਾਨ ਹੈ ਨਹੀਂ। ਭਾਵੇਂ ਜਾ ਕੇ ਤੀਰਥੀਂ ਰਗੜ ਮੱਥੇ, ਗੁਰੂ ਚਰਨਾਂ ਜਿਹਾ ਕੋਈ ਧਾਮ ਹੈ ਨਹੀਂ। ਮੁਰਸ਼ਿਦ ਬਾਝ ਹੈ ਅਕਲਾਂ ਥੋਥੀਆਂ ਨੇ, ਜਿਵੇਂ ਤੀਰ ਦੇ ਬਿਨਾਂ ਕਮਾਨ ਹੈ ਨਹੀਂ। ਗੁਰਨਾਮ ਝੂਠੀ ਇਬਾਦਤ ਕਰਨ ਦਾ ਮੁੱਲ ਨਹੀਂ, ਜੇ ਇੰਦਰੇ ਆਪਣੇ ਗੁਲਾਮ ਹੈ ਨਹੀਂ, ਜੇ ਇੰਦਰੇ ਆਪਣੇ ਗੁਲਾਮ ਹੈ ਨਹੀਂ।